9 ਤਰੀਕ ਨੂੰ ਨਾਭਾ ਦਿਵਸ ਦੇ ਮੌਕੇ ਤੇ ਨਾਭਾ ਦੀ ਸਰਕੂਲਰ ਰੋਡ ਨੂੰ ਸਾਫ਼ ਕਰਨ ਦੀ ਮੁਹਿੰਮ ਚਲਾਈ ਜਾ ਰਹੀ। ਇਸ ਮੌਕੇ ਨਾਭਾ ਦਿਵਸ ਦੀਆਂ ਤਿਆਰੀਆਂ ਸਬੰਧੀ ਹੀਰਾ ਮਹਿਲ ਨਾਭਾ ਵਿਖੇ ਹੋਈ ਮੀਟਿੰਗ, ਜਿਸ ਵਿੱਚ ਮਹਾਰਾਣੀ ਪ੍ਰੀਤੀ ਸਿੰਘ ਨਾਭਾ ਨੇ ਕਿਹਾ ਕਿ ਅਸੀਂ ਨਾਭਾ ਦਿਵਸ ਤੋਂ ਪਹਿਲਾਂ ਸਰਕੂਲਰ ਰੋਡ ਸਾਫ਼ ਕਰਨ ਦੀ ਮੁਹਿੰਮ ਚਲਾ ਰਹੇ ਅਤੇ ਸਭ ਨੂੰ ਇਸ ਵਿੱਚ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ।
पाठ है, जैसे 9 तारीख को अकालगढ़ गुरुद्वारा में है लंगर और पाठ। मैं चाहती हूँ कि हम एक स्टेप थोड़ा सा और आगे सोचें और हम सभी नाभावासी अपने शहर, तो उसमें अकेली सरकार कुछ नहीं कर सकती या अकेले हम कुछ नहीं कर सकते, हम सबको मिलके कुछ करना होगा। तो मेरी इच्छा थी कि इस बार हम लोग नाभा दिवस पे हम सब मिलकर नाभा की जो सर्कुलर रोड है उसे साफ़ करने की कोशिश करें। और ये मैं अकेली नहीं कर सकती, एक सोसाइटी अकेली नहीं कर सकती, ये पूरे नाभा वासियों को सारी सोसाइटीज़ अगर मिलके करेंगी तो हम ये चीज़ कर सकते हैं।
ਸਾਡੇ ਸ਼ਹਿਰ ਦੀ, ਨਾਭਾ ਸਟੇਟ ਦੀ ਉਹ ਅਣਖੀਲੀ ਕੁਰਬਾਨੀ ਹੈ ਜਿਸ ਦੇ ਲਈ ਅਸੀਂ ਅੱਜ ਉਸ ਨੂੰ ਯਾਦ ਕਰਦੇ ਹਾਂ ਅਤੇ ਅੱਜ 101 ਸਾਲ ਬਾਅਦ ਜੋ ਨਾਭਾ ਦਿਵਸ ਹੈ ਉਸ ਨੂੰ ਮਨਾ ਰਹੇ ਹਾਂ। ਨਾਭਾ ਦਿਵਸ ਨੂੰ ਮਨਾਉਣ ਲਈ ਜੋ ਅੱਜ ਸ਼ਾਹੀ ਪਰਿਵਾਰ ਹੈ, ਇਸ ਪਰਿਵਾਰ ਦੀਆਂ ਰਵਾਇਤਾਂ ਨੇ ਮਹਾਰਾਜਾ ਹੀਰਾ ਸਿੰਘ, ਉਹਨਾਂ ਤੋਂ ਬਾਅਦ ਮਹਾਰਾਜਾ ਰਮਨ ਸਿੰਘ, ਮਹਾਰਾਜਾ ਪ੍ਰਤਾਪ ਸਿੰਘ।
New Indian Education Public School.
Chawla ਜੀ, ਉਹਨਾਂ ਦੇ ਹਮਸਫਰ ਪੰਕਜ ਪੱਪੂ ਜੀ ਸਾਡੇ ਦਰਮਿਆਨ ਨੇ। ਕਈ ਵਾਰੀ ਕੋਈ ਵਿਅਕਤੀ ਨਿੱਜੀ ਤੌਰ ਤੇ ਇਹੋ ਜਿਹੇ ਕੰਮ ਕਰ ਜਾਂਦਾ ਹੈ, ਉਹ ਕੰਮ ਆਪਦੇ ਆਪ ਦੇ ਵਿੱਚ ਬੋਲਦੇ ਨੇ ਤੇ ਉਹ ਵਿਅਕਤੀ ਦੀ ਆਪਣੀ ਪਹਿਚਾਣ ਬਣ ਜਾਂਦੀ ਹੈ। ਪੰਕਜ ਪੱਪੂ ਨੇ ਖਾਸ ਕਰ ਸਫਾਈ ਦੇ ਮਾਮਲੇ ਵਿੱਚ ਜੇ ਗੱਲ ਕਰਨੀ ਹੋਵੇ ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਉਹ ਆਪਦੇ ਆਪ ਦੇ ਵਿੱਚ ਇੱਕ ਮਿਸਾਲ ਵੀ ਹੈ ਤੇ ਉਹ ਕੰਮ, ਜੋ ਕੰਮ ਉਹਨਾਂ ਨੇ ਕੀਤਾ, ਇੱਕ ਵਿਅਕਤੀ ਦੇ ਤੌਰ ਤੇ ਕੰਮ ਕਰਨ ਲਈ ਉਸ ਵਿਅਕਤੀ ਨੂੰ ਸਲਾਮ ਕਰਨਾ ਬਣਦਾ। ਮੈਂ ਬੇਨਤੀ ਕਰੂੰਗਾ ਕਿ ਉਹ 2 ਮਿੰਟ ਲਈ ਮੰਚ ਤੇ ਆਉਣਗੇ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਪੰਕਜ ਪੱਪੂ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਰਾ ਸ਼ਾਹੀ ਪਰਿਵਾਰ, ਤੇ ਸ਼ਾਹੀ ਪਰਿਵਾਰ ਦੇ ਨਾਲ ਸਾਡੇ ਸਾਰੇ ਨਾਭਾ ਦੇ ਸ਼ਾਹੀ ਲੋਕ, ਜਿਨ੍ਹਾਂ ਨੇ ਅੱਜ ਇੱਥੇ ਇਕੱਠੇ ਹੋ ਕੇ ਨਾਭਾ ਦਿਵਸ ਮਨਾਉਣ ਦੀ ਜਿਹੜੀ ਨਵੀਂ ਉਪਰਾਲਾ ਸ਼ੁਰੂ ਕੀਤਾ ਹੈ, ਵਧਾਈ ਦੇ ਪਾਤਰ ਹੈ ਸਾਰਾ ਪਰਿਵਾਰ ਜੀ। ਤੇ ਜਿੱਥੇ ਜਦੋਂ ਦੀ ਸਾਡੇ ਪਰਿਵਾਰ ਦੀ ਨਾਭਾ ਨਗਰ ਕੌਂਸਲ ਦੀ ਇਹ ਸੇਵਾ ਲੱਗੀ ਹੈ, ਮੇਰੇ ਖਿਆਲ ਦੇ ਵਿੱਚ ਪਹਿਲੇ ਦਿਨ ਤੋਂ ਲੈ ਕੇ ਹੁਣ ਤੋਂ ਵੀ 15 ਮਿੰਟ ਤੱਕ, ਜਿਸ ਤਰ੍ਹਾਂ ਮਹਾਰਾਣੀ ਸਾਹਿਬ ਨੇ ਕਿਹਾ ਕਿ ਤੁਸੀਂ ਲੇਟ ਹੋ ਗਏ, ਮਹਾਰਾਣੀ ਸਾਹਿਬ ਲੇਟ ਹੋਣ ਦਾ ਕਾਰਨ ਵੀ ਤਾਂ ਹੀ ਅੱਜ ਮੀਂਹ ਆ ਗਿਆ। ਜਦੋਂ ਮੀਂਹ ਆ ਜਾਂਦਾ, ਸਾਡੀ ਸਾਰੀ ਟੀਮ ਫੌਜੀਆਂ ਵਾਂਗ ਬਾਰਡਰ ਤੇ ਲੱਗ ਜਾਂਦੀ ਹੈ। ਇਸ ਟਾਈਮ ਵੀ ਤੁਹਾਡੀ ਸਾਰੇ ਇਕੱਲੇ ਇਕੱਲੇ ਗਲੀਆਂ ਦੇ ਮੋੜ ਤੇ ਸਾਡੇ ਬੰਦੇ ਖੜੇ ਨੇ ਕਿ ਮੀਂਹ ਆਵੇ ਤੇ ਨਾਲ ਦੀ ਨਾਲ ਬੰਨ ਜਿੰਨੇ ਵੀ ਲਿਫਾਫੇ ਲਫੂਫੇ ਆ, ਜਿਹੜੇ ਬੋਤਲਾਂ ਬਾਤਲਾਂ ਦੀਆਂ, ਇਹਨਾਂ ਕਰਕੇ ਅਸਲ ਦੇ ਵਿੱਚ ਪਾਣੀ ਖੜਦਾ। ਉਹਦੇ ਲਈ ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਸਵੇਰੇ 4 ਵਜੇ ਉੱਠਣ ਦੀ ਲੋੜ ਪਵੇ, ਜਿਸ ਤਰ੍ਹਾਂ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ, ਪੀਪੀਐਸ ਵਾਲਿਆਂ ਨੇ ਕਿਹਾ, ਜਾਂ 4 ਵਜੇ ਉੱਠਣ ਦੀ ਲੋੜ ਪਵੇ, 4 ਵਜੇ ਵੀ ਉੱਠ ਕੇ ਜਾਂਦੇ ਹਾਂ। ਰਾਤ ਨੂੰ 12 ਵਜੇ ਉੱਠ ਕੇ ਲੋੜ ਪਵੇ ਜਾਣ ਦੀ ਤਾਂ 12 ਵਜੇ ਵੀ ਜਾਂਦੇ ਹਾਂ। ਗੱਲ ਉੱਥੇ ਮੁੱਕਦੀ ਆ ਕਿ ਇਕੱਲਾ ਕੋਈ ਵੀ ਬੰਦਾ ਨਾਭੇ ਨੂੰ ਸਾਫ਼ ਨਹੀਂ ਕਰ ਸਕਦਾ। ਇਕੱਲਾ ਤਾਂ ਆਪਾਂ ਆਪਣੇ ਘਰ ਨੂੰ ਨਹੀਂ ਸਾਫ਼ ਕਰ ਸਕਦੇ, ਨਾਭਾ ਤਾਂ ਫੇਰ ਬਹੁਤ ਵੱਡਾ। ਤੇ ਜਦੋਂ ਅੰਦਰ ਵੜੇ, ਢਾਲ ਸਾਹਿਬ ਲਾਂਭਾ ਦੇ ਰਹੇ ਸੀ ਕਿ ਕਿਲੇ ਦੀ ਸਫਾਈ ਨਹੀਂ ਹੈ, ਤੇ ਮੈਂ ਬੜੀ ਇੱਕ ਸ਼ਰਮ ਦੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵੇਰੇ 6 ਵਜੇ ਇੱਕ ਬੰਦੇ ਦੀ ਮੈਂ ਪਰਮਾਨੈਂਟ ਡਿਊਟੀ ਲਾਈ ਹੋਈ ਹੈ ਡਾਕਖਾਨੇ ਦੇ ਮੂਹਰੇ ਕਿ ਤੈਨੇ ਕਿਸੇ ਵੀ ਬਾਜ਼ਾਰ ਵਾਲੇ ਨੂੰ ਕੂੜਾ ਸਿੱਟਣ ਨਹੀਂ ਦੇਣਾ। ਉਹਦੇ ਨਾਲ ਵੀ ਲੜ ਕੇ ਬੰਦੇ ਕੂੜਾ ਉੱਥੇ ਫੇਰ ਡਾਕਖਾਨੇ ਦੇ ਮੂਹਰੇ ਸਿੱਟ ਕੇ ਜਾਂਦੇ ਨੇ। ਸੁਧਰਨਾ ਆਪਾਂ ਨੂੰ ਵੀ ਪੈਣਾ, ਇਕੱਲੇ ਸਫਾਈ ਕਰਮਚਾਰੀਆਂ ਦਾ ਠੇਕਾ ਨਹੀਂ ਚੱਕਿਆ ਹੋਇਆ। ਨਾਭੇ ਦੀ 60,000 ਜਨਤਾ ਦੀ, 60,000 ਲਗਭਗ 60,000 ਜਨਤਾ ਦਾ ਸਿੱਟਿਆ ਹੋਇਆ ਕੂੜਾ ਸਿਰਫ 200 ਮੁਲਾਜ਼ਮਾਂ ਨੇ ਚੱਕਣਾ ਹੈ। ਕੀ ਸੰਭਵ ਹੈ? 200 ਮੁਲਾਜ਼ਮ 60,000 ਬੰਦੇ ਦਾ ਕੂੜਾ ਕਿਵੇਂ ਚੱਕ ਸਕਦਾ? 60,000 ਚੋਂ ਘੱਟੋ ਘੱਟ 30,000 ਆਪਾਂ ਸੁਧਰ ਜਾਈਏ, ਫਿਰ 200 ਮੁਲਾਜ਼ਮ ਕੂੜਾ ਵੀ ਚੱਕਣਗੇ। ਆਪਣਾ ਕੰਮ ਕੀ ਹੈ ਜੀ? ਆਪਾਂ ਆਪਣੇ ਘਰੋਂ ਕੂੜਾ ਚੱਕਿਆ, ਨਾਲ ਵਾਲੇ ਗੁਆਂਢੀ ਦੇ ਮੂਹਰੇ ਸਿੱਟਤਾ। ਇਹ ਕੋਈ ਗੱਲ ਥੋੜੀ ਬਣਦੀ ਹੈ ਜੀ। ਸਾਡੀ ਗੱਡੀ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 11:30 ਵਜੇ ਤੱਕ ਜਿਹੜੀਆਂ ਸਾਡੀਆਂ ਕੂੜਾ ਚੱਕਣ ਵਾਲੀਆਂ ਗੱਡੀਆਂ ਚੱਲ ਰਹੀਆਂ ਨੇ। ਤੁਸੀਂ ਇਮੇਜਿਨ ਕਰੋਗੇ ਕਿ 11 ਵਜੇ ਜਦੋਂ ਗੱਡੀ ਜਿਹੜੇ ਡੰਪਾਂ ਤੇ, ਜਿਹੜੇ ਸੈਕੰਡਰੀ ਡੰਪ ਨੇ ਜਾਂ ਛੋਟੇ ਛੋਟੇ ਡੰਪ ਬਣੇ ਨੇ, ਜਿਹੜੇ ਜਿਸ ਤਰ੍ਹਾਂ ਤੁਹਾਡੇ ਆ ਚਾਚਾ ਮਾਰਕੀਟ ਦੇ ਕੋਲ ਵਾਲਾ ਡੰਪ ਹੈ, ਕਿੰਨਾ ਕੂੜਾ ਹੁੰਦਾ ਸੀ। ਅੱਜ ਉੱਥੇ ਕੂੜਾ ਲੱਭੇ ਨਹੀਂ ਲੱਭਦਾ। ਸਵੇਰੇ ਜ਼ਰੂਰ ਕੂੜਾ ਹੁੰਦਾ ਉੱਥੇ, ਕੁਝ ਮਾਰਕੀਟ ਵਾਲਿਆਂ ਦਾ, ਕੁਝ ਸਫਾਈ ਕਰਮਚਾਰੀਆਂ ਦਾ। ਤੁਸੀਂ ਇਮੇਜਿਨ ਕਰੋਗੇ ਕਿ 11 ਵਜੇ ਗੱਡੀ ਲਾਸਟ ਜਾਣ ਤੋਂ ਬਾਅਦ 11:15 ਗੇੜਾ ਮਾਰੇ, 11:15 ਫੇਰ ਕੂੜਾ ਹੋਊਗਾ ਉੱਥੇ। ਕੀ ਜਿਹੜੇ ਕੂੜਾ ਸਿੱਟ ਕੇ ਜਾ ਰਹੇ ਨੇ, ਵੇਟ ਨਹੀਂ ਕਰ ਸਕਦੇ ਸਵੇਰ ਦੀ? ਸਵੇਰੇ 7 ਵਜੇ ਤੱਕ ਗੱਡੀਆਂ ਫੇਰ ਸ਼ੁਰੂ ਹੋ ਜਾਣੀਆਂ ਨੇ। ਪਰ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ 100% ਫੇਲ ਆ, ਅਸੀਂ 100 ਚੋਂ 60% ਪਾਸ ਵੀ ਹੈ ਤੇ ਸਰਕਾਰ ਨੇ 60% ਵਾਲੇ ਨੂੰ ਇਹ ਫਸਟ ਡਿਵੀਜ਼ਨ ਦਿੱਤੀ ਹੋਈ ਹੈ, ਇਸ ਕਰਕੇ ਫਸਟ ਡਿਵੀਜ਼ਨ ਸਾਡੀ ਹੈਗੀ ਹੈ। ਪਰ ਮੈਂ ਚਾਹੁੰਦਾ ਕਿ ਆਪਾਂ 60% ਵਾਲਿਆਂ ਨੂੰ ਪੀਪੀਐਸ ਸਰ, ਅੱਜ ਕੱਲ੍ਹ ਜਿੰਨੇ ਵੀ ਐਜੂਕੇਸ਼ਨ 'ਚ ਨੇ, 60% ਵਾਲਿਆਂ ਨੂੰ ਤਾਂ ਕਿਤੇ ਨੌਕਰੀ ਨਹੀਂ ਮਿਲਦੀ, ਅੱਜ ਕੱਲ੍ਹ ਤਾਂ 90% ਦਾ ਜ਼ਮਾਨਾ। ਤੇ ਮੈਂ ਚਾਹੁੰਦਾ ਕਿ ਨਾਭਾ ਨਿਵਾਸੀ ਸਹੁੰ ਖਾਣ ਅੱਜ ਮਹਾਰਾਣੀ ਸਾਹਿਬ ਦੇ ਅੱਗੇ ਕਿ ਆਪਾਂ 90% ਨੰਬਰ ਲੈਣੇ ਨੇ, 10% ਛੱਡ ਦਿੰਦੇ ਹਾਂ, 7% ਵਾਲੇ ਨਾਲ ਕੰਮ ਨਹੀਂ ਚੱਲਣਾ ਹੈਗਾ, ਸਫਾਈ ਤਾਂ ਹੋਊਗੀ। ਆਪਾਂ ਪ੍ਰਣ ਕਰੀਏ ਕਿ ਆਪਾਂ ਨੇ ਕੂੜਾ ਨਾਲੀ ਦੇ ਵਿੱਚ ਨਹੀਂ ਸੁੱਟਣਾ, ਪਾਣੀ ਕਿਵੇਂ ਖੜ ਜੂਗਾ? ਅਸੀਂ ਕੁਛ ਵੀ ਨਹੀਂ ਕੀਤਾ। ਐਤਕੀ ਕੁਛ ਸ਼ਿਕਾਇਤ ਕਰਤਿਆਂ ਨੇ ਸਾਡੀ ਸ਼ਿਕਾਇਤ ਕੀਤੀ ਕਿ ਨਾਲੇ ਦੀ ਸਫਾਈ ਹੋਣੀ ਨਹੀਂ ਚਾਹੀਦੀ, ਨਹੀਂ ਹੋਈ, ਸਾਡੀ ਮਿਹਨਤ ਵਧੀ, ਅਸੀਂ ਕੁਛ ਨਹੀਂ ਕੀਤਾ, ਕੋਈ ਨਾਲੇ ਦੀ ਸਫਾਈ ਨਹੀਂ ਕੀਤੀ। ਸਾਨੇ ਸਾਰੇ ਬੰਦੇ ਬੰਨਾਂ ਤੇ ਲਾਤੇ ਵੀ ਜਿੱਥੇ ਵੀ ਲਿਫਾਫਾ ਮਿਲਦਾ, ਜਿੱਥੇ ਵੀ ਬੋਤਲ ਮਿਲਦੀ ਹੈ, ਜਿੱਥੇ ਵੀ ਡਿਸਪੋਜ਼ਲ ਮਿਲਦਾ, ਜਿਹੜੀ ਨਾਲੀ 'ਚ ਮਿਲਦਾ ਉਹ ਚੱਕੋ ਤੇ ਟਰਾਲੀ 'ਚ ਪਾਓ ਤੇ ਲੈ ਜਾਓ। ਉਹਦੇ ਕਰਕੇ ਜਿਹੜਾ ਪਾਣੀ 5 ਘੰਟੇ ਖੜਦਾ ਸੀ, ਅੱਜ ਉਹ 1 ਘੰਟੇ 'ਚ ਨਿਕਲ ਜਾਂਦਾ ਜਾਂ 40 ਮਿੰਟ 'ਚ ਨਿਕਲ ਜਾਂਦਾ। ਜੇ ਇਹੀ ਸਾਰੇ ਕੋਸ਼ਿਸ਼ ਕਰ ਲੈਣ ਕਿ ਆਪਾਂ ਸਾਰੇ ਕੂੜਾ ਸੁੱਟਣਾ ਹੀ ਨਹੀਂ ਹੈਗਾ, ਗੱਡੀਆਂ ਆ ਰਹੀਆਂ ਨੇ, ਜਿੱਥੇ ਕੋਈ ਗੱਡੀ ਦੀ ਦਿੱਕਤ ਆ ਰਹੀ ਹੈ ਉਹ ਸਾਨੂੰ ਦੱਸੋ ਵੀ ਬਈ ਇੱਥੇ ਗੱਡੀ ਨਹੀਂ ਆ ਰਹੀ ਜਾਂ ਕੂੜਾ ਚੱਕਣ ਵਾਲਾ ਨਹੀਂ ਆ ਰਿਹਾ। ਮੈਨੂੰ ਨਹੀਂ ਲੱਗਦਾ ਨਾਭੇ ਦਾ ਕੋਈ ਖੁੰਝਾ ਹੋਊਗਾ ਜਿੱਥੇ ਇਸ ਟਾਈਮ ਕੂੜਾ ਚੱਕਣ ਵਾਲਾ ਨਹੀਂ ਪਹੁੰਚ ਰਿਹਾ। ਬਾਕੀ ਸਾਰੀਆਂ ਚੀਜ਼ਾਂ ਸਰਕਾਰ ਤੇ ਵੀ ਨਾ ਸੁੱਟੀਏ। ਸਰਕਾਰਾਂ ਫੇਰ ਉਹੀ ਗੱਲ ਹੈ, ਜਿਵੇਂ ਭੱਟੀ ਸਾਹਿਬ ਕਹਿ ਕੇ ਗਏ ਨੇ, ਮਾਸਟਰ ਜੀ ਕਹਿ ਕੇ ਗਏ ਨੇ ਵੀ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਅਸੀਂ ਤਾਂ ਬਿਨਾਂ ਸਰਕਾਰ ਤੋਂ ਹੀ ਪਟਿਆਲਾ ਗੇਟ ਬੱਸ ਸਟੈਂਡ ਬਣਾਤਾ, 1 ਰੁਪਿਆ ਨਹੀਂ ਲੱਗਿਆ। ਜੇ ਸਰਕਾਰ ਦੀ ਸੋਚੀ ਜਾਂਦੇ ਟੈਂਡਰ ਲੱਗੂਗਾ ਜੀ, ਨਹੀਂ ਲੱਗੂਗਾ ਜੀ, ਫਿਰ AME ਆਊ ਜੀ, ਫਿਰ JE ਆਊ ਜੀ, ਅਸੀਂ ਪਰਵਾਹ ਨਹੀਂ ਕੀਤੀ। ਮਿਸਤਰੀਆਂ ਦੇ ਮੁੰਡੇ ਦੀ ਸ਼ੈੱਡ ਆਪ ਪਾਤਾ, ਲੋਹਾ ਮਲਕੀਤ ਵਾਲਿਆਂ ਨੇ ਲੈ ਕੇ ਦਿੱਤਾ, ਚੱਦਰਾਂ ਪ੍ਰੀਤ ਵਾਲਿਆਂ ਨੇ ਲੈ ਕੇ ਦਿੱਤੀਆਂ, ਪਿੱਛੇ ਹਲਵਾਈ ਤੀ, ਉਹਨਾਂ ਨੇ ਗਰਿੱਲਾਂ ਲਵਾਤੀਆਂ। ਕਰਦੇ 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 ਕਿਸੇ ਨੇ ਬੈਂਚ ਰਖਾਤੇ, ਕਿਸੇ ਨੇ ਕੁਛ ਰਖਾਤਾ, ਵਾਟਰ ਕੂਲਰ ਗਾਬੇ ਨੇ ਰਖਾਤਾ, ਐਡਾ ਵਧੀਆ ਬੱਸ ਸਟੈਂਡ ਬਣ ਗਿਆ। ਜਿੱਥੇ ਪਹਿਲਾਂ ਆ ਕੀ ਤੀ ਆਪਣਾ ਫੁਆਰਾ ਤੀ, ਕੀ ਫਾਇਦਾ ਤੀ ਫੁਆਰੇ ਦਾ? ਕੁਛ ਵੀ ਨਹੀਂ। ਅੱਜ ਉੱਥੇ ਜਦੋਂ ਮਹਾਰਾਣੀ ਸਾਹਿਬ ਦੁਪਹਿਰੇ ਮੀਂਹ ਕਣੀ ਹੁੰਦੀ ਹੈ, ਇਸ ਟਾਈਮ ਵੀ ਜਾ ਕੇ ਦੇਖਿਓ, 200 ਤੋਂ 300 ਬੰਦਾ ਬੈਠਾ ਹੁੰਦਾ ਤੇ ਰਾਤ ਨੂੰ ਕਦੇ 11 ਵਜੇ ਲੰਘ ਕੇ ਦੇਖਿਓ, 20 ਤੋਂ 50 ਬੰਦੇ ਜਿਹੜੇ ਗਰੀਬ ਨੇ, ਜਿਨ੍ਹਾਂ ਕੋਲ ਬੇਘਰ ਨੇ, ਉਹ ਉੱਥੇ ਰਾਤ ਨੂੰ ਸੌਂਦੇ ਨੇ। ਸਾਡੇ ਲਈ ਇਹ ਬੜੀ ਵੱਡੀ ਮਾਣ ਦੀ ਗੱਲ ਹੈ, ਮੇਰੇ ਲਈ ਤਾਂ ਖਾਸ ਕਰਕੇ ਮਾਣ ਦੀ ਗੱਲ ਹੈ। ਹੋਰ ਕੁਛ ਨਾਭੇ ਲਈ ਕੀਤਾ ਨਹੀਂ ਕੀਤਾ, ਬੱਸ ਸਟੈਂਡ ਬਣਾ ਕੇ ਡੰਪ ਚੱਕ ਕੇ, ਜਿਹੜੇ 50-50 ਸਾਲ ਪੁਰਾਣੇ ਡੰਪ ਸੀ, ਵਾਲਮੀਕੀ ਮੰਦਿਰ ਦੇ ਮੂਹਰੇ ਡੰਪ ਸੀ, ਜੈਨ ਸਕੂਲ ਦੇ ਮੂਹਰੇ ਡੰਪ ਸੀ, ਪਟਿਆਲਾ ਗੇਟ ਜਿੱਥੇ ਮੋਤੀ ਮਹਿਲ ਦੇ ਮੂਹਰੇ ਡੰਪ ਸੀ, ਜਿੱਥੇ ਛੋਟਾ ਬੱਸ ਅੱਡਾ ਬਣਾਤਾ, ਸਾਨੂੰ ਮਾਣ ਹੈ ਅਸੀਂ ਇਹੋ ਜਿਹੇ ਚੰਗੇ ਕੰਮ ਕੀਤੇ ਨੇ। ਫੇਰ ਵੀ ਕੁਝ ਸ਼ਿਕਾਇਤ ਕਰਤਾ ਸ਼ਿਕਾਇਤਾਂ ਕਰ ਰਹੇ ਨੇ, ਕਹਿੰਦੇ ਬੱਸ ਸਟੈਂਡ ਦਾ ਨਕਸ਼ਾ ਨਹੀਂ ਪਾਸ ਕਰਾਇਆ। ਦੱਸੋ, ਉਹਨੇ ਬੱਸ ਸਟੈਂਡ ਦਾ ਨਕਸ਼ਾ ਵੀ ਪਾਸ ਕਰਾਉਣਾ ਜ਼ਰੂਰੀ ਸੀ? ਹਾਰਲੈਕਸ ਫੈਕਟਰੀ ਨੇ ਮੈਡਮ।
ਕੁੰਵਰ ਉਦੇ ਪ੍ਰਤਾਪ ਅੱਜ ਉਹਨਾਂ ਨਕਸ਼ਾਂ ਨੂੰ, ਉਹਨਾਂ ਨਿਸ਼ਾਨੀਆਂ ਨੂੰ ਸਾਂਭਣ ਦਾ ਯਤਨ ਕਰ ਰਹੇ ਨੇ। ਮੈਂ ਲਗਭਗ ਜਦੋਂ ਇਹ ਪਰਿਵਾਰ ਇਸ ਸ਼ਹਿਰ ਦੇ ਵਿੱਚ ਵਾਪਸ ਪਰਤਦਾ ਹੈ ਤਾਂ ਬਹੁਤੀ ਵਾਰੀ ਇਹ ਹੁੰਦਾ ਹੈ ਕਿ ਜਦੋਂ ਰਾਜ ਘਰਾਣੇ ਹੁੰਦੇ ਨੇ, ਅਸੀਂ ਰਾਜ ਘਰਾਣੇ ਦੇਖੇ, ਅਸੀਂ ਰਾਜ ਘਰਾਣੇ ਸੁਣੇ ਆ, ਸਾਡੇ ਨਾਲ ਹੋਰ ਸਟੇਟਾਂ ਵੀ ਨੇ। ਬਹੁਤੀ ਵਾਰ ਇਹ ਹੁੰਦਾ ਕਿ ਉਹ ਰਾਜ ਘਰਾਣਿਆਂ ਦਾ ਤੌਰ ਤਰੀਕੇ ਸਮੇਂ ਦੇ ਨਾਲ ਬਦਲ ਜਾਂਦੇ ਆ, ਪਰ ਇਹ ਜਦੋਂ ਰਾਜ ਘਰਾਣਾ ਵਾਪਸ ਆਉਂਦਾ ਹੈ, ਜਿਹੜਾ ਇਹਨਾਂ ਦਾ ਸਭ ਤੋਂ ਪਹਿਲਾ ਕੰਮ ਸੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਅਤੇ ਇਹ ਕਹਿਣਾ ਕਿ ਜੋ ਨਿਸ਼ਾਨੀਆਂ ਕਦੇ ਸਾਡੇ ਪੁਰਖਿਆਂ ਨੇ ਪੀਰ ਬੁੱਧੂ ਸ਼ਾਹ ਹੋਰਾਂ ਤੋਂ ਲੈ ਕੇ ਇਸ ਮਹਿਲ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਸ ਕਿਲ੍ਹੇ ਦੇ ਵਿੱਚ ਰੱਖੀਆਂ ਸੀ।
ਕੋਈ ਪ੍ਰੋਗਰਾਮ ਉਲੀਕਿਆ ਗਿਆ, ਕਿਹੜੀਆਂ ਕਿਹੜੀਆਂ ਡੇਟਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਸਫਾਈ ਸੰਬੰਧੀ ਉਲੀਕਿਆ ਗਿਆ?
9 तारीख को यहाँ पे कालगढ़ गुरुद्वारा में पाठ का भोग है, तो मैं चाह रही थी 9 तारीख के पहले 7 और 8 तारीख को हम सभी नाभावासी इस मुहिम में जुड़ें और सर्कुलर रोड नाभा को साफ़ करें। तो 7-8 सितंबर को हम सर्कुलर रोड साफ़ करने का मुहिम चला रहे हैं ये। Thank you.
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੈ ਕਿ 9 ਤਰੀਕ ਨੂੰ ਨਾਭਾ ਦਿਵਸ ਹੈ, ਜਿਸ ਦੇ ਲਈ ਆਪਾਂ ਨੇ ਸਫਾਈ ਕਰਾਉਣ ਦਾ ਅਭਿਆਨ ਰੱਖਿਆ ਹੋਇਆ ਅਤੇ ਅੱਜ ਬਹੁਤ ਸਾਰੀ ਸੰਗਤ ਆਈ ਹੈ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੰਗਤ ਆਈ ਹੈ ਅਤੇ ਅੱਜ ਬਹੁਤ ਕਮਿਊਨਿਟੀਆਂ, ਬਹੁਤ ਲੋਕ ਆਏ ਨੇ ਸੇਵਾ ਕਰਨ ਲਈ ਅਤੇ ਨਾਭੇ ਦੀ ਸਰਕੂਲਰ ਰੋਡ ਸਾਫ਼ ਕਰਨ ਲਈ। ਪਰ ਜੇ ਆਪਾਂ ਨੇ ਸੱਚੀ ਸਫਾਈ ਕਰਨੀ ਤਾਂ ਸਾਨੂੰ ਆਪ ਕਰਨਾ ਪਊਗਾ, ਸਾਨੂੰ ਆਪ ਮਿਲ ਜੁਲ ਕੇ ਕਰਨਾ ਪਊਗਾ। ਜਿੱਦਾਂ ਮੇਰਾ ਨਾਨਕਾ ਇੰਦੌਰ ਹੈ, ਉੱਧਰ ਇੱਕ ਦਿਨ ਇੱਕ ਬੰਦਾ ਸੀ, ਉਹਨੇ ਠਾਣ ਲਿੱਤਾ ਸੀਗਾ ਕਿ ਉਹ ਪੂਰੇ ਇੰਦੌਰ ਨੂੰ ਬਹੁਤ ਸਾਫ਼ ਬਣਾਊਗਾ। ਅਤੇ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕੁਛ ਕੁ ਸਾਨੂੰ ਪਤਾ ਹੈ ਕਿ ਇੰਦੌਰ ਪੂਰੇ ਦੇ ਪੂਰੇ ਇੰਡੀਆ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ। ਨਾਭਾ ਵਾਸੀ, ਜਿੱਦਾਂ ਤੁਸੀਂ ਦੇਖਿਆ ਹੋਊਗਾ, ਬਹੁਤ ਕਮਿਊਨਿਟੀਆਂ ਨੇ, ਬਹੁਤ ਲੋਕ ਨੇ ਸੇਵਾ ਕਰਨ ਲਈ, ਅਤੇ ਮੈਂ ਉਹਨਾਂ ਨੂੰ ਧੰਨਵਾਦ ਕਹਿੰਦਾ ਕਿ ਲੋਕ ਅੱਗੇ ਹੋ ਕੇ ਸੇਵਾ ਕਰਨ ਚਾਹੁੰਦੇ ਨੇ। ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ
प्रॉपर्टी बेचने और खरीदने के लिए संपर्क करें फेयर डील प्रॉपर्टीज।